ਸਾਨੂੰ ਸੁਨੇਹਾ ਲਾਇਆ ਸੀ ਕਿ ਚੰਗਾ ਚੰਗਾ ਬੋਲ ਕੇ ਭੇਜਿਓ। ਸੋ ਵੈਸੇ ਤਾਂ ਐਂ ਹੁੰਦਾ ਵੀ ਜਿਹੜੀ ਦਿਲ ਦੀ ਗੱਲ ਹੁੰਦੀ ਬੰਦੇ ਨੂੰ ਉਹ ਕਹਿਣੀ ਚਾਹੀਦੀ ਹੈ ਨਾ, ਪਰ ਸਾਡੀਆਂ ਹੁਣ ਲਿਮਿਟੇਸ਼ਨਸ ਨੇ, ਸਾਡੇ ਤੇ ਟਰਮਸ ਕੰਡੀਸ਼ਨ ਲਾਗੂ ਹੋਏ ਹੋਏ। ਬੋਲਣਗੇ ਤੇ ਦਿੱਲੀ ਮੋਰਚਾ ਅਸੀਂ ਬਹੁਤ ਮਿਸ ਕਰਦੇ ਹਾਂ। ਮੈਂ ਪਹਿਲੀ ਵਾਰੀ ਮਤਲਬ ਦਿੱਲੀ ਮੋਰਚੇ ਤੇ ਹੀ ਮਿਲਿਆ ਸੀਗਾ ਤੇ ਉਹ ਬਹੁਤ ਕਮਾਲ ਦਾ ਇੱਕ ਤਾਂ ਕੋਈ ਬਾਬਾ ਨਹੀਂ ਸੀ, ਕੋਈ ਬੀਬੀ ਨਹੀਂ ਸੀ, ਹਨਾ।
ਹਾਂ। ਹੋਵੇ ਤਾਂ ਜਦੋਂ ਅਸੀਂ ਜਦੋਂ ਅਸੀਂ ਜਾਂਦੇ ਸੀ ਨਾ, ਤਾਂ ਅਸੀਂ ਜਿਵੇਂ ਮੈਂ ਤੇ ਹਰਪ੍ਰੀਤ ਇਕੱਠੇ ਗਏ ਸੀਗੇ, ਤਾਂ ਜਦੋਂ ਅਸੀਂ ਐਂ ਤੁਰੇ ਜਾਂਦੇ ਸੀ ਤਾਂ ਮੈਨੂੰ ਲੱਗਦਾ ਸੀ ਅਸੀਂ ਇਕੱਠੇ ਜਾ ਰਹੇ ਹਾਂ, ਤੇ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਸੀ ਕਦੋਂ ਕਿੱਧਰਲੇ ਪਾਸੇ ਜਾ ਕੇ ਬੀਬੀਆਂ ਜਾਂ ਬਾਬਿਆਂ ਦੇ ਨਾਲ ਗੱਲਬਾਤ।
ਇੰਨੀ ਸੋਹਣੀ ਤੇ ਪਿਆਰੀ ਵੀਡੀਓ ਭੇਜਣ ਲਈ ਰਾਜਦੀਪ, ਅ, ਮਿਹਰ ਤੇ ਸਤਿੰਦਰ ਭਾਜੀ ਦਾ ਬਹੁਤ ਬਹੁਤ ਧੰਨਵਾਦ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਸੁਨੇਹਾ ਜਿਹੜਾ ਆਪਣੀ ਪਿਆਰੀ ਭੈਣ ਹਰਪ੍ਰੀਤ ਕੌਰ ਢਿੱਲੋਂ ਨੂੰ ਦੇਣ ਲੱਗੇ ਹਾਂ ਵੀਡੀਓ ਦੇ ਮਾਧਿਅਮ ਦੇ ਰਾਹੀਂ। ਉਹਨੇ ਸਾਨੂੰ ਸੁਨੇਹਾ ਲਾਇਆ ਸੀ ਕਿ ਚੰਗਾ ਚੰਗਾ ਬੋਲ ਕੇ ਭੇਜਿਓ। ਸੋ ਵੈਸੇ ਤਾਂ ਐਂ ਹੁੰਦਾ ਵੀ ਜਿਹੜੀ ਦਿਲ ਦੀ ਗੱਲ ਹੁੰਦੀ ਬੰਦੇ ਨੂੰ ਉਹ ਕਹਿਣੀ ਚਾਹੀਦੀ ਹੈ ਨਾ, ਪਰ ਸਾਡੀਆਂ ਹੁਣ ਲਿਮਿਟੇਸ਼ਨਸ ਨੇ, ਸਾਡੇ ਤੇ ਟਰਮਸ ਕੰਡੀਸ਼ਨ ਲਾਗੂ ਹੋਏ ਹੋਏ ਆ, ਉਹਦੇ ਵਿੱਚ ਰਹਿ ਕੇ ਬੋਲਾਂਗੇ। ਵਧੀਆ ਕੁੜੀ ਆ ਤੇ ਨਵਾਂ ਸਫ਼ਰ ਸ਼ੁਰੂ ਕੀਤਾ ਉਹਨੇ ਜ਼ਿੰਦਗੀ ਦਾ, ਕੈਨੇਡਾ ਗਈ ਤੇ ਮਹਾਰਾਜ ਕਿਰਪਾ ਕਰਨ ਉਹਦੇ ਭਾਗ ਲੱਗਣ ਹਨਾ, ਮਿਹਨਤਾਂ ਨੂੰ ਭਾਗ ਲੱਗਣ, ਜਿੰਨੀ ਕੁ ਮਿਹਨਤ ਕਰਦੀ ਉਨੀ ਕੁ ਮਿਹਨਤ ਨੂੰ ਭਾਗ ਲੱਗਣ ਉਹਦੀ ਨੂੰ। ਬਾਕੀ ਭੈਣ ਜੀ ਕਹਿਣਗੇ, ਤੁਸੀਂ ਕਹੋ ਜੀ।
ਮੈਂ ਤੇ ਹਰਪ੍ਰੀਤ ਅਸੀਂ ਥੋੜ੍ਹੇ ਸਾਲ ਪਹਿਲਾਂ ਮਿਲੇ ਸੀ ਸਭ ਤੋਂ ਪਹਿਲਾਂ ਮੀਡੀਆ ਚੈਨਲ ਦੇ ਵਿੱਚ, ਤੇ ਉਸ ਸਮੇਂ ਸਾਨੂੰ ਮੈਨੂੰ ਮਤਲਬ ਵਧੀਆ ਸਮਾਂ ਮਿਲਿਆ ਇਹਨਾਂ ਨਾਲ ਬਿਤਾਉਣ ਨੂੰ। ਤੇ ਉਸ ਤੋਂ ਬਾਅਦ ਹੁਣ ਅਸੀਂ ਜਦ ਹੇਮਕੁੰਟ ਸਾਹਿਬ ਗਏ ਉਦੋਂ ਜ਼ਿਆਦਾ ਸਮਾਂ ਅਸੀਂ ਇਕੱਠੇ ਰਹੇ, ਤਾਂ ਬਹੁਤ ਵਧੀਆ ਸਫ਼ਰ ਰਿਹਾ। ਪਰ ਇੰਨਾ ਕੁ ਜ਼ਰੂਰ ਹੈ ਕਿ ਜਦੋਂ ਇਹਨਾਂ ਨੇ ਜਾਣਾ ਸੀਗਾ ਬਾਹਰ, ਉਦੋਂ ਥੋੜ੍ਹਾ ਸਮਾਂ ਪਹਿਲਾਂ ਹੀ ਅਸੀਂ ਦੁਬਾਰਾ ਮਿਲੇ, ਮਤਲਬ ਇੰਨਾ ਸਮਾਂ ਉਸ ਤੋਂ ਵਿੱਚ ਅਸੀਂ ਗੈਪ ਮਤਲਬ ਰਿਹਾ ਸਾਡੇ ਵਿੱਚ। ਪਰ ਹੁਣ ਜਦੋਂ ਇਹ ਬਾਹਰ ਜਾ ਗਏ ਜਾ ਰਹੇ ਨੇ ਵਿਦੇਸ਼ੀ ਧਰਤੀ ਤੇ, ਤਾਂ ਆਸ ਕਰਦੇ ਹਾਂ ਕਿ ਹਰੇਕ ਬੰਦੇ 'ਚ ਚੰਗੇ ਗੁਣ ਹੁੰਦੇ ਆ, ਇਹਨਾਂ 'ਚ ਚੰਗਾ ਗੁਣ ਹੈਗਾ ਕਿ ਇਹਨਾਂ 'ਚ ਐਨਰਜੀ ਬਹੁਤ ਹੈ, ਸ਼ਕਤੀ ਬਹੁਤ ਹੈ, ਮਤਲਬ ਇਹਨਾਂ ਦੇ ਵਿੱਚ ਜੇ ਉਹਨੂੰ ਚੰਗੇ ਪਾਸੇ ਲਾਉਣਗੇ ਤਾਂ ਬਹੁਤ ਵਧੀਆ ਮੁਕਾਮ 'ਤੇ ਇਹ ਪਹੁੰਚ ਸਕਦੇ ਨੇ। ਤੇ ਸਾਡੀ ਆਸ ਹੈ ਤੇ ਸਾਡੀ ਅਰਦਾਸ ਵੀ ਹੈ ਕਿ ਇਹ ਵਧੀਆ ਕੰਮ ਕਰਨ, ਵਧੀਆ ਚੀਜ਼ਾਂ ਸਿੱਖਣ ਤੇ ਜ਼ਿੰਦਗੀ ਦੇ ਵਿੱਚ ਵਧੀਆ ਮੁਕਾਮ 'ਤੇ ਪਹੁੰਚਣ।
ਅਸੀਂ ਦਿੱਲੀ ਮੋਰਚੇ ਦਾ ਮੈਨੂੰ ਅੱਜ ਵੀ ਯਾਦ ਆ ਵੀ ਦਿੱਲੀ ਮੋਰਚੇ ਨੂੰ ਬਹੁਤ ਮਿਸ ਕਰਦੇ ਹਾਂ।
ਹੁਣ ਵੀ ਵੀਰਾ ਬੋਲਣਗੇ।
ਹਾਂ, ਵੀਰਾ ਬੋਲਣਗੇ। ਤੇ ਦਿੱਲੀ ਮੋਰਚਾ ਅਸੀਂ ਬਹੁਤ ਮਿਸ ਕਰਦੇ ਹਾਂ। ਮੈਂ ਪਹਿਲੀ ਵਾਰੀ ਮਤਲਬ ਦਿੱਲੀ ਮੋਰਚੇ ਤੇ ਹੀ ਮਿਲਿਆ ਸੀਗਾ ਤੇ ਉਹ ਬਹੁਤ ਕਮਾਲ ਦਾ ਇੱਕ ਤਾਂ ਐਕਸਪੀਰੀਅੰਸ ਬਹੁਤ ਸੋਹਣਾ ਸੀਗਾ।
ਹਾਂ। ਤੇ ਉੱਥੋਂ ਦਾ ਵੀ ਜੇ ਇਹਨਾਂ ਦੀ ਐਨਰਜੀ ਬਾਰੇ ਗੱਲ ਕਰਨੀ ਹੋਵੇ ਤਾਂ ਜਦੋਂ ਅਸੀਂ ਜਦੋਂ ਅਸੀਂ ਜਾਂਦੇ ਸੀ ਨਾ, ਤਾਂ ਅਸੀਂ ਜਿਵੇਂ ਮੈਂ ਤੇ ਹਰਪ੍ਰੀਤ ਇਕੱਠੇ ਗਏ ਸੀਗੇ, ਤਾਂ ਜਦੋਂ ਅਸੀਂ ਐਂ ਤੁਰੇ ਜਾਂਦੇ ਸੀ ਤਾਂ ਮੈਨੂੰ ਲੱਗਦਾ ਸੀ ਅਸੀਂ ਇਕੱਠੇ ਜਾ ਰਹੇ ਹਾਂ, ਤੇ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਸੀ ਕਦੋਂ ਕਿੱਧਰਲੇ ਪਾਸੇ ਜਾ ਕੇ ਬੀਬੀਆਂ ਜਾਂ ਬਾਬਿਆਂ ਦੇ ਨਾਲ ਗੱਲਬਾਤ ਕਰਨ ਲੱਗ ਜਾਂਦੇ ਸੀ।
ਕੋਈ ਬਾਬਾ ਨਹੀਂ ਸੀ, ਕੋਈ ਬੀਬੀ ਨਹੀਂ ਸੀ, ਹਨਾ।
ਫਿਰ ਮੈਂ ਦੇਖਦੀ ਸੀ ਵੀ ਕਿੱਧਰ ਚਲੇ ਗਏ, ਤੇ ਆਪਣਾ ਫੋਨ ਚੱਕ ਕੇ ਇਹਨਾਂ ਨੇ ਨਵਾਂ ਉਦੋਂ ਫੋਨ ਲਿਆ ਸੀ ਐਪਲ ਦਾ, ਤੇ ਉੱਥੇ ਵੀਡੀਓ ਬਣਾ ਰਹੇ ਹੁੰਦੇ ਸੀ ਖੜ੍ਹ ਕੇ। ਤੇ ਇਹਨਾਂ ਨੂੰ ਥੋੜ੍ਹੀ ਜਿਹੀ ਦੂਰ ਲਿਜਾਣ ਲਈ ਵੀ ਬਹੁਤ ਟਾਈਮ ਲੱਗਦਾ ਸੀ, ਕਿਉਂਕਿ ਇਹ ਰਸਤੇ ਵਿੱਚ ਕਿਸੇ ਕੋਲ ਵੀ ਖੜ੍ਹ ਕੇ ਗੱਲਾਂ ਮਾਰਨ ਲੱਗ ਜਾਂਦੇ ਸੀ। ਹੁਣ
ਥੋੜ੍ਹੀ ਥੋੜ੍ਹੀ ਪਿੱਛੇ ਜਿਹੇ ਆਹ ਚੇਂਜ ਹੋਇਆ ਵੀ ਹਾਂ, ਥੋੜ੍ਹਾ ਜਿਹਾ ਕਹਿ ਦੇਣਾ ਚਾਹੀਦਾ ਤੇ ਪਿੱਛੇ ਜਿਹੇ ਚੇਂਜ ਹੋਇਆ ਕਿ ਉਹਦੇ ਪਹਿਰਾਵੇ 'ਚ ਤੇ ਉਹਦੇ ਸੁਭਾਅ 'ਚ ਉਹ ਚੀਜ਼ਾਂ ਜਿਵੇਂ ਹੁੰਦਾ ਨਾ ਵੀ ਝੱਖੜ ਚੱਲ ਝੁੱਲ ਰਿਹਾ ਤੇ ਉਹਦਾ ਬੁੱਲਾ ਇੱਕ ਆ ਕੇ ਬੰਦੇ ਨੂੰ ਕਿਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ, ਉਹ ਹੋਇਆ ਤੇ ਮਹਾਰਾਜ ਅਸੀਂ ਤਾਂ ਅਰਦਾਸ ਹੀ ਕਰਦੇ ਕਿ ਮਹਾਰਾਜ ਕਿਰਪਾ ਕਰਨ ਵੀ ਉਧਰ ਨੂੰ ਬੰਦਾ ਨਾ ਤੁਰੇ, ਹਨਾ। ਹੁਣ ਤਾਂ ਸਗੋਂ ਜ਼ਿਆਦਾ ਹੀ ਬੈਸਟ ਵਾਲੇ ਪਾਸੇ ਚਲੀ ਗਏ ਨਾ। ਸੋ ਉਹ ਸੁਭਾਅ ਦੇ ਵਿੱਚ ਉਹ ਚੀਜ਼ਾਂ ਨਾ ਆਉਣ ਤੇ ਕਿਰਪਾ ਕਰਨ ਵੀ ਜਿਵੇਂ ਦਾ ਠੀਕ ਆ, ਜਿਵੇਂ ਹੈ ਬੰਦਾ ਠੀਕ ਰਹੇ। ਸੋ ਬਾਕੀ ਹੁਣ ਵੀਰਾ ਕਹੂਗਾ।
ਮੇਰੇ ਵੱਲੋਂ ਵੀ ਆਹੀ ਹੈ ਸਭ ਕੁਝ ਜੋ ਇਹਨਾਂ ਨੇ ਕਿਹਾ ਹੈ, ਕਿਉਂਕਿ ਮੈਂ ਜ਼ਿਆਦਾ ਸਮਾਂ ਤਾਂ ਨਹੀਂ ਬਿਤਾਇਆ ਉਹਨਾਂ ਨਾਲ, ਕਿਉਂਕਿ ਆਪਾਂ ਪਹਿਲੀ ਵਾਰੀ ਬਸ ਉਦੋਂ ਹੀ ਮਿਲੇ ਜਦੋਂ ਹੇਮਕੁੰਟ ਸਾਹਿਬ ਜਾਣਾ ਸੀਗਾ। ਤੇ ਹੇਮਕੁੰਟ ਸਾਹਿਬ ਸੇਮ ਉਹੀ ਚੀਜ਼ ਵੀ ਚੜ੍ਹਨਾ ਘੱਟ ਆ, ਤੁਰਨਾ ਘੱਟ ਆ, ਤੇ ਬਸ ਕਿਸੇ ਨੂੰ ਗੱਲਾਂ ਤੋਂ ਲਾਉਣਾ ਆਪਣੀਆਂ।
ਗੱਲਾਂ
ਤੇ ਇੱਕ ਸਭ ਤੋਂ ਜਿਹੜੀ ਖਾਸ ਚੀਜ਼ ਆ, ਜਿਹੜੀ ਕਿ ਮੈਨੂੰ ਵੀ ਆਦਤ ਪੈ ਗਈ, ਕੋਈ ਵੀ ਗੱਲ ਹੋ ਜਾਏ ਹੈਂ, ਉਹ ਉਹ ਆਦਤ ਪਤਾ ਨਹੀਂ ਸੁਭਾਅ 'ਚ ਮੇਰੇ ਵੀ ਆ ਗਈ ਹੈ ਨਾ, ਉਹ ਬਸ ਗੱਲਾਂ
ਹੈ।
ਅੱਛਾ ਅੱਛਾ ਵੀ ਕਹਿੰਦੇ ਸੀ ਨਾ, ਅੱਛਾ।
ਕਰਦੇ ਕਰਦੇ।
ਅੱਛਾ
ਤੇ ਇੱਕ ਜਾਂ ਕਹਿਣਾ ਅੱਛਾ ਤੇ ਜਾਂ ਹੈਂ, ਬਸ ਉਹ ਉਹ ਦੋ ਗੱਲਾਂ ਹੀ ਆ। ਬਾਕੀ ਹਾਂ, ਵਾਹਿਗੁਰੂ ਮਿਹਰ ਕਰੇ, ਕਿਰਪਾ ਕਰੇ, ਜਿੱਥੇ ਵੀ ਜਾਣ ਸੁਖੀ ਰਹਿਣ, ਖੂਬ ਮਿਹਨਤ ਕਰਨ, ਦਿਲ ਲਾ ਕੇ ਕੰਮ ਕਰਨ, ਕਿਉਂਕਿ ਆਪਣਾ ਸੁਭਾਅ ਵਧੀਆ ਹੈ ਤੇ ਸੁਭਾਵਿਕ ਗੱਲ ਆ ਕਿ ਕੁਦਰਤਾਂ ਨੂੰ ਮਿਲਾਉਂਦੇ ਵੀ ਉਹੋ ਜਿਹੇ ਲੋਕਾਂ ਨਾਲ ਹੀ ਹੈ। ਸੋ ਇਸ ਕਰਕੇ ਵੀ ਆਪਣਾ ਸੁਭਾਅ ਨਾ ਤਿਆਗੋ। ਜਿੱਦਾਂ ਵੀਰੇ ਨੇ ਕਿਹਾ ਪਹਿਰਾਵਾ, ਚਲੋ ਉਹ ਥੋੜ੍ਹੀ ਦੇਰ ਲਈ ਆਇਆ ਤੇ ਵਾਹਿਗੁਰੂ ਕਿਰਪਾ ਕਰੇ ਉਹ ਵੀ ਸਭ ਕੁਝ ਸਾਫ ਸੁਥਰਾ ਹੋ ਜਾਵੇ, ਹਨਾ।
ਠੀਕ ਹੈ।
ਤੇ ਬਾਕੀ ਅੱਗੇ ਵਧਣ, ਖੂਬ ਮਿਹਨਤ ਕਰਨ।
ਹੇਮਕੁੰਟ ਸਾਹਿਬ ਆਏ ਹੁੰਦਾ ਵੀ ਹੈ ਨਾ, ਜਿਵੇਂ ਆਪਾਂ ਸੰਗਤ ਨੂੰ ਕੋਈ ਕਹਿੰਦਾ ਵੀ ਇਹ ਕਿੰਨਾ ਰਹਿ ਗਿਆ, ਉਹ ਕੋਈ ਕਹਿੰਦਾ ਯਾਰ ਰਹਿ ਗਿਆ ਡੇਢ ਕਿਲੋਮੀਟਰ ਰਹਿ ਗਿਆ। ਇਹ ਕਹਿੰਦੀ ਇਹ ਕੋਈ ਬੀਬੀ ਰੋਕ ਲਈ ਆ, ਬਾਬਾ ਰੋਕ ਨੂੰ ਕਹਿਣਾ ਨਾ ਨਾ ਬਾਬੇ ਅਗਲੀ ਵਾਰ ਨਾ ਬੁਲਾਈ, ਕਦੇ ਅਗਲੀ ਵਾਰ ਨਾ ਮੈਨੂੰ ਬੁਲਾਈ। ਉਹਨੂੰ ਵੀ ਬਾਬੇ ਨੂੰ ਵੀ ਕਹਿਣਾ, ਇੱਕ ਬਜ਼ੁਰਗ ਮਿਲ ਕੇ ਫਿਰ ਇਹਨਾਂ ਨੂੰ ਸਾਰੇ ਰਸਤੇ ਉਹਨਾਂ ਨਾਲ ਚੜੀ ਗਏ। ਉਹਨੂੰ ਕਹੇ ਗਏ ਬਾਬੇ ਹੈਂ ਤੂੰ ਇੰਨੀ ਵਾਰੀ ਆਇਆ ਤੂੰ ਐਂ ਚੜੂਗਾ। ਅਗਲੇ ਦਿਨ ਬਾਬੇ ਨੂੰ ਖੱਚਰ ਕਰਵਾਈ, ਬਾਬੇ ਤੂੰ ਖੱਚਰ ਕਰ ਲੈ, ਨਹੀਂ ਨਹੀਂ ਜਾਂਦਾ।
ਨਹੀਂ, ਪਰ ਇਹਨਾਂ ਨੇ ਫਿਰ ਵੀ ਇਹ ਮਤਲਬ ਜਿਵੇਂ ਕਹਿੰਦੇ ਨੀ ਬੰਦਾ ਵੀ ਡਿੱਗਦਾ ਢਹਿੰਦਾ ਪਹੁੰਚ ਗਿਆ,
ਇਹ ਵਧੀਆ ਰਹੇ ਵੀ ਪੈਦਲ ਚੜੀ ਪਹੁੰਚ ਗਿਆ।
ਹਾਂ, ਉਹ ਗੱਲ ਵੱਖਰੀ ਵੀ ਸਾਡੀ ਆਕਸੀਜਨ ਲੱਗ ਗਈ ਥੋੜੀ ਜਿਹੀ।
ਪਹੁੰਚ ਗਏ।
ਅਸੀਂ ਤਾਂ ਅਰਦਾਸ ਕਰਦੇ ਸੱਚੇ ਪਾਤਸ਼ਾਹ ਬਹੁਤ ਔਖੀ ਕੱਢ ਕੇ ਲਿਆਏ ਉਹਨੂੰ ਉੱਥੋਂ, ਉੱਥੇ ਨਾ ਤਾਂ ਕੋਈ ਪ੍ਰਬੰਧ ਸੀ ਵੀ ਉਹਨੂੰ ਥੱਲੇ ਲੈ ਜਾਈਏ।
ਹਾਂ।
ਅਸੀਂ ਅਰਦਾਸ ਹੀ ਕਰਦੇ ਸਾਡੀ ਯਾਤਰਾ ਦੇ ਵਿੱਚ ਅਸੀਂ ਹੋਰ ਅਰਦਾਸ ਕੋਈ ਨਹੀਂ ਸੀ ਕਿਹਾ ਵੀ ਸਾਡੇ ਬੰਦੇ ਦੋ ਬੰਦੇ ਢਿੱਲੇ ਹੋਏ ਸਾਡੇ ਵੀ ਸੋ ਸੌਖੇ ਥੱਲੇ ਪਹੁੰਚ ਜਾਣ। ਸੋ ਇਹ
ਹਾਂ, ਬਟ ਨਹੀਂ, ਇਹਦੀ ਹਿੰਮਤ ਉੱਥੇ ਆ ਕੇ ਦੇਖੀ ਆਪਾਂ ਰਿਸ਼ੀਕੇਸ਼, ਜਦੋਂ ਰਾਫਟਿੰਗ ਕਰਨੀ ਸੀ ਉਦੋਂ ਇਹਨੇ ਪਰਵਾਹ ਹੀ ਨਹੀਂ ਕੀਤੀ।
ਹਾਂ ਜੀ ਹਾਂ ਉਦੋਂ ਗੰਗਾ ਮਾਰ
ਸਾ- ਉਹ ਕਹਿੰਦੀ ਗੰਗਾ ਮਾਂ ਮੈਨੂੰ ਆਪਣੇ ਸੰਭਾਲਾ।
ਪੰਜ
ਗੰਗਾ ਨੇ ਮਾਰੀ ਛਾਲ, ਉਹਦੀ ਐਨਕਾਂ ਰਹਿ ਗਈ ਹੈ ਨਾ
ਐਨਕ ਅੱਧੇ ਘੰਟੇ ਬਾਅਦ ਪਤਾ ਲੱਗਾ।
ਪੰਜ ਮਿੰਟ ਹੋ ਗਏ।
ਵੀ ਗੰਗਾ ਲੈ ਗਈ। ਸੋ ਇੱਥੇ ਹੀ ਆਪਾਂ ਇਹਨੂੰ ਵੀਡੀਓ ਨੂੰ ਖਤਮ ਕਰਦੇ ਹਾਂ। ਸਾਡਾ ਇਹੀ ਸੁਨੇਹਾ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿੱਥੇ ਮਹਾਰਾਜ ਨੇ ਹੁਣ ਨੱਕ ਨੱਤ ਖਸਮ ਹੱਥ ਕਿਰਤ ਧੱਕੇ ਦੀ ਵਾਲੀ ਗੱਲ ਹੈ ਨਾ, ਜਿੱਥੇ ਲੈ ਕੇ ਗਏ ਆ ਤੇ ਉੱਥੇ ਮਿਹਨਤ ਵਧੀਆ ਹੁਣ ਆਪਣੇ ਪੰਥ ਦਾ ਉੱਥੇ ਵੀ ਨਾਂ ਰੋਸ਼ਨ ਕਰਨ, ਚੰਗੇ ਅਹੁਦਿਆਂ ਤੇ ਲੱਗਣ ਨਾ, ਚੰਗੇ ਕਾਰਜ ਕਰਨ।
ਬਿਲਕੁਲ।
ਸੋ ਸਾਡੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਐਨੀ ਸੋਹਣੀ ਤੇ ਪਿਆਰੀ ਵੀਡੀਓ ਭੇਜਣ ਲਈ ਰਾਜਦੀਪ, ਮਿਹਰ ਤੇ ਸਤਿੰਦਰ ਭਾਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਸਿਰਫ ਇੱਕ ਫੋਨ ਕੀਤਾ ਕਿ ਮੈਨੂੰ ਵੀਡੀਓ ਬਣਾ ਕੇ ਭੇਜੋ, ਇਹਨਾਂ ਨੇ ਥੋੜ੍ਹੇ ਦਿਨਾਂ ਬਾਅਦ ਹੀ, ਥੋੜ੍ਹੇ ਜਿਹੇ ਟਾਈਮ ਬਾਅਦ ਹੀ ਇਹ ਵੀਡੀਓ ਬਣਾ ਕੇ ਭੇਜਤੀ। ਦਰਅਸਲ ਜਦੋਂ ਮੈਂ ਕੈਨੇਡਾ ਆਉਣਾ ਤਾਂ ਮੈਂ ਆਪਣੇ ਸਾਰੇ ਦੋਸਤਾਂ ਨੂੰ, ਜਿੰਨੇ ਮੇਰੇ ਨਾਲ ਕੰਮ ਕਰਦੇ ਸੀ, ਜਿਨ੍ਹਾਂ ਦੇ ਨਾਲ ਮੈਂ ਪੜ੍ਹੀ ਸੀ, ਉਹਨਾਂ ਸਾਰਿਆਂ ਨੂੰ ਮਿਲੀ, ਜਿਨ੍ਹਾਂ ਦੇ ਨਾਲ ਮੈਂ ਧਰਨੇ ਵਿੱਚ ਮਿਲੀ, ਦਿੱਲੀ ਜਦੋਂ ਕਿਸਾਨ ਅੰਦੋਲਨ ਸੀ, ਉਹਨਾਂ ਸਾਰਿਆਂ ਨੂੰ ਮਿਲੀ। ਤਾਂ ਉਸ ਦੌਰਾਨ ਮੈਂ ਸਾਰਿਆਂ ਜਦੋਂ ਮਿਲ ਰਹੇ ਸੀ, ਅਸੀਂ ਪਾਰਟੀ ਕਰ ਰਹੇ ਸੀ, ਤਾਂ ਮੈਂ ਨਾ ਸਾਰਿਆਂ ਦੀ ਇੱਕ ਵੀਡੀਓ ਕਲਿੱਪ ਬਣਾ ਰਹੀ ਸੀ। ਉਹਨਾਂ ਸਾਰਿਆਂ ਨੂੰ ਕਿਹਾ ਕਿ ਤੁਸੀਂ ਮੇਰੇ ਬਾਰੇ ਚੰਗਾ ਚੰਗਾ ਬੋਲ ਕੇ ਬੋਲੋ, ਮੈਂ ਤੁਹਾਨੂੰ ਰਿਕਾਰਡ ਕਰਦੀ ਹਾਂ, ਫਿਰ ਮੈਂ ਉੱਥੇ ਜਾ ਕੇ ਜਿੰਨਾ ਚ YouTube 'ਤੇ ਸਾਰੀਆਂ ਵੀਡੀਓ ਪਾਉਂਗੀ। ਉਹ ਉਸ ਦੌਰਾਨ ਮੈਂ ਮਿਹਰ ਅਤੇ ਰਾਜਦੀਪ ਨੂੰ ਅਤੇ ਸਤਿੰਦਰ ਭਾਜੀ ਨੂੰ ਵੀ ਮਿਲੀ ਸੀ, ਪਰ ਸਬੱਬ ਹੀ ਨਹੀਂ ਬਣਿਆ ਵੀਡੀਓ ਬਣਾਉਣ ਦਾ, ਕਿਉਂਕਿ ਅਸੀਂ ਬਹੁਤ ਲੇਟ ਹੋ ਗਏ ਸੀ ਉਸ ਰਾਤ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਕਿ ਤੁਸੀਂ, ਮੈਂ ਸਾਰਿਆਂ ਦੀ ਵੀਡੀਓ YouTube 'ਤੇ ਪਾਤੀ ਹੈ ਅਤੇ ਤੁਹਾਡੀ ਰਹਿ ਗਈ ਹੈ, ਤੁਸੀਂ ਵੀ ਪਲੀਜ਼ ਮੈਨੂੰ ਇੱਕ ਵੀਡੀਓ ਬਣਾ ਕੇ ਭੇਜੋ, ਮੇਰੇ ਬਾਰੇ ਸਿਰਫ ਚੰਗੀਆਂ ਚੰਗੀਆਂ ਗੱਲਾਂ ਬੋਲ ਕੇ ਭੇਜੋ। ਫਿਰ ਮਿਹਰ ਅਤੇ ਰਾਜਦੀਪ ਅਤੇ ਸਤਿੰਦਰ ਭਾਜੀ ਨੇ ਇਹ ਵੀਡੀਓ ਭੇਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬਹੁਤ ਸੋਹਣੀ ਵੀਡੀਓ ਬਣਾਈ ਹੈ ਤੁਸੀਂ, ਬਹੁਤ ਚੰਗੀਆਂ ਗੱਲਾਂ ਬੋਲੀਆਂ। ਅਤੇ ਮੈਂ ਦੱਸਣਾ ਚਾਹਾਂਗੀ ਕਿ ਰਾਜਦੀਪ ਨੂੰ ਮੈਂ ਇੱਕ ਨਿਊਜ਼ ਚੈਨਲ 'ਚ ਮਿਲੀ ਸੀ, ਅਸੀਂ ਕੰਮ ਇਕੱਠਿਆਂ ਕੰਮ ਕੀਤਾ ਮੇਬੀ ਇੱਕ ਸਾਲ। ਅਤੇ ਮਿਹਰ ਨੂੰ ਮੈਂ ਮਿਲੀ ਸੀ ਜਦੋਂ ਮੈਂ ਦਿੱਲੀ ਧਰਨੇ ਵਿੱਚ ਸੀਗੀ। ਅਸੀਂ ਉੱਥੇ ਇੱਕ ਟੈਂਟ 'ਚ 'ਚ ਰਹਿੰਦੇ ਸੀ, ਜਿਹੜਾ ਟੈਂਟ ਘਰ ਜਿਹਾ ਬਣਿਆ ਹੋਇਆ ਸੀਗਾ, ਉਹਦੇ 'ਚ ਅਸੀਂ ਇਕੱਠੇ ਮਿਲੇ ਅਤੇ ਮੈਂ ਤਾਂ ਬਹੁਤ ਖੋਰੂ ਪਾਇਆ ਉਹ ਉਸ ਟਾਈਮ। ਅਤੇ ਸਤਿੰਦਰ ਭਾਜੀ ਨੂੰ ਮੈਂ ਮਿਲੀ ਸੀ ਜਦੋਂ ਅਸੀਂ ਹੇਮਕੁੰਟ ਸਾਹਿਬ ਨੂੰ ਗਏ ਸੀ। ਅਤੇ ਚੰਗਾ ਤਿੰਨਾਂ ਨਾਲ ਮੇਰਾ ਚੰਗਾ ਜਿਹੜਾ ਇਹ ਰਿਸ਼ਤਾ ਬਣਿਆ, ਅਤੇ ਮੈਂ ਚਾਹੁੰਦੀ ਹਾਂ ਕਿ ਸਾਡਾ ਰਿਸ਼ਤਾ ਅੱਗੇ ਵੀ ਬਣਿਆ ਰਹੇ। ਗਲਤੀਆਂ ਮਲਤੀਆਂ ਮੈਂ ਕਰਦੀ ਰਹਿੰਦੀ ਹਾਂ, ਜੇ ਮੈਂ ਕੁਛ ਤੁਹਾਨੂੰ ਆਪਣੇ ਉਸ ਸਮੇਂ ਦੌਰਾਨ ਪੁੱਠਾ ਸਿੱਧਾ ਬੋਲਿਆ ਹੋਵੇ, ਕਿਉਂਕਿ ਮੈਨੂੰ ਪਤਾ ਨਹੀਂ ਲੱਗਦਾ, ਮੈਂ ਬੋਲ ਦਿੰਦੀ ਹਾਂ। ਚੰਗਾ ਮਾੜਾ ਬੋਲਿਆ ਹੋਊਗਾ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ, ਪਰ ਮੈਂ ਫਿਰ ਇਹ ਵੀਡੀਓ ਲਈ ਤੁਹਾਡਾ ਤਿੰਨਾਂ ਦਾ ਧੰਨਵਾਦ ਕਰਦੀ ਹਾਂ।